ਇਹਨਾਂ ਨੂੰ ਕਹਿੰਦੇ ਜਿਹੜੀ ਮਰਜ਼ੀ ਕੱਢ ਲਓ, ਚੱਲ ਉਹ ਵੀ ਅਜੇ ਵੀ ਆਫਰ ਹੈ ਨਾ। ਉਹਨੇ ਤੇਰਾਂ ਦੇ ਕਹਿੰਦਾ, ਤੇਰਾਂ ਦੇ ਬੋਲੇ ਜਿਹੜੀ ਮਰਜ਼ੀ ਪੱਠ ਕੱਢ ਲਓ।
ਦੇਖੀ ਵੱਡੇ ਭਾਈ ਮੜਾ ਜਿਹਾ।
ਹਾਂ,
ਪੰਜ ਸੌ ਦਾ ਆੜੀ ਹੈ, ਪੰਜ ਸੌ ਦਾ ਫਰਕ ਹੈ।
ਪੰਜ ਸੌ ਦਾ ਯਾਰ ਕਾਹਨੂੰ ਸੀ ਫਰਕ, ਸਾਡਾ ਹਜ਼ਾਰ ਦਾ ਸੀ। ਉਹਨੇ ਪੰਜ ਸੌ ਥੱਲੇ ਕਰਤਾ ਉਹਨੂੰ ਆਪ ਹੀ।
ਆਪ ਹੀ ਕਰਤਾ, ਮੈਂ ਤਾਂ ਕੋਈ ਦੇਖ ਕੇ।
ਹੁਣ ਇਹ ਫਿਰ ਉਦੋਂ ਥੱਲੇ ਆ ਗਏ। ਹਾਂ, ਉਹਦੀ ਗੱਲ ਹੈ, ਚੱਲ ਆਪਾਂ ਮੰਨ ਲਈ।
ਕੋਈ ਨਹੀਂ, ਲੈ ਦੇ ਲੈ ਲਾ ਬਈ, ਚੰਗੇ ਨੇ ਪੱਠੇ, ਪੱਠੇ ਚੰਗੇ ਨੇ।
ਪਹਿਲਾਂ ਪਹਿਲਾਂ ਜਦੋਂ ਮੈਂ ਚੌਦਾਂ ਦੇ ਵਿੱਚ ਉਦੋਂ ਕੀ ਕਹਿੰਦਾ ਸੀ, ਇਹ ਨਹੀਂ ਵਧੀਆ।
ਸ਼ੇਅਰ ਕਰ ਦਿਓ ਦੱਬ ਕੇ ਆਪਣੀ ਵੀਡੀਓ।
ਇਹ ਤਾਂ ਜਦੋਂ ਜਿਹੜਾ ਵਿਕ ਜਾਂਦਾ ਉਹੀ ਵਧੀਆ, ਜਦੋਂ ਤੁਸੀਂ ਛਾਟ ਕੇ ਲੈਣੀ ਹੈ ਉਹ ਗੱਲ ਹੈ। ਕਿਉਂ ਵੀ ਸਾਰੇ ਬੱਚਿਆਂ ਚੋਂ
ਸੌਦਾ ਦੇਖੋ।
ਬਾਬਾ ਸੌ ਹੋਰ ਲੈ ਲਈ ਯਾਰ, ਲੈ।
ਉਹ ਸੌ ਨਾਲ ਕੀ ਹੁੰਦਾ ਹੈ? ਸੌ ਤੂੰ ਮੈਨੂੰ ਹੀ ਘੱਟ ਦੇ ਦੀ।
ਆਏ ਨਾ ਕਰ।
ਸੌ ਤੂੰ ਮੈਨੂੰ ਹੀ ਘੱਟ ਦੇ ਦੀ।
ਆਏ ਨਾ ਕਰ ਬਾਬਾ ਹੁਣ।
ਨਹੀਂ ਬਾਈ ਯਾਰ, ਤੁਸੀਂ ਹੁਣ ਥੋੜਾ ਧੱਕਾ ਕਰਨ ਲੱਗ ਗਏ।
ਯਾਰ ਲੋਟ ਆ ਹੁਣ। ਧੱਕਾ ਨਹੀਂ ਕਰਦੇ।
ਉਹਨੇ ਪੰਜ ਸੌ ਆਪ ਹੀ ਘਟਾਤਾ ਬੰਦਾ।
ਮੈਂ ਤਾਂ ਆਪ ਹੀ ਦਾ ਬੱਲੇ ਬਿਨਾਂ ਪੁੱਛੇ ਪੈਸੇ ਤੋਂ, ਮੈਂ ਤਾਂ ਪੁੱਛਿਆ ਵੀ ਨਹੀਂ ਉਹਨੂੰ, ਮੈਂ ਤਾਂ ਪੁੱਛਿਆ ਵੀ ਨਹੀਂ ਉਹਨੂੰ, ਮੈਂ ਆਪ ਹੀ ਕਹਤਾ।
ਕੱਢਦੇ ਬਾਬਾ ਪਹਿਲੀ ਵਾਰ।
ਨਹੀਂ ਬਾਈ ਯਾਰ, ਪੱਠ ਵੀ ਤੁਸੀਂ ਜਮਾ ਛਾਂਟ ਵੀ ਲੈਣੀ ਹੈ। ਲੈ ਤੂੰ ਲੈ ਦੇ ਦੇ ਸਾਢੇ ਬਾਰਾਂ ਦਾ, ਦੂਜਾ ਬੱਕਰਾ ਲੈ ਲੈ ਚਿੱਟੇ ਕੰਨ ਵਾਲਾ, ਆਹ ਲੈ ਲੈ ਲੈ।
ਉਹੀ ਕੱਢਦੇ।
ਤੁਸੀਂ ਹੁਣ ਜਮਾ ਛਾਂਟਵਾਂ ਬੱਚਾ ਕੱਢਿਆ।
ਸਾਂਟਵਾਂ ਦਾ ਕੱਢਿਆ ਬਾਬਾ, ਪੈਸੇ ਵੀ ਵਧੀਆ ਲਾ।
ਇਹ ਚ ਬਾਅਦ ਸਾਰੇ ਇਕੱਠੇ ਵਿਕੀ ਜਾਂਦੇ ਬਾਈ। ਧੰਨਵਾਦ, ਮੈਂ ਕਿਹੜਾ ਤੈਨੂੰ ਐ ਕਿਹਾ ਵੀ ਯਾਰ ਤੂੰ ਮਾੜੇ ਲਾਏ ਆ, ਆਪਾਂ ਤੇਰਾ ਧੰਨਵਾਦ ਕਰਦੇ ਹਾਂ। ਕਿਉਂ ਵੀ ਪਰ ਮੈਨੂੰ ਜਿਹੜੀ ਗੱਲ ਤੈਨੂੰ ਕਹੀ ਤੀ ਉਹਨੇ ਵੀ ਚਲੋ ਉਹ ਚੋਂ ਤੁਹਾਨੂੰ ਸੌ ਘੱਟ ਸਕਦੇ
ਤਾਂ ਛੋਟ ਕਰਾ ਲਈ ਸੌ ਰੁਪਿਆ।
ਬਾਰਾਂ ਹਜ਼ਾਰ ਚੱਲ ਸੱਤ ਸੌ ਦੇ ਹੋ ਗਏ, ਲਿਆ
ਫਿਰ ਇਹਦੇ ਨਾਲ ਕੀ ਹੋ ਜੂ?
ਦੇ ਦੇ ਬਾਬਾ ਫਿਰ ਹੁਣ ਬਾਲਾ ਕਾਹਨੂੰ ਕਰਦਾ।
ਯਾਰ ਕਿਹੜੇ
ਚੱਲਦੇ ਪਏ ਕੋਈ ਨਾ।
ਚੱਲ ਕਰਦੇ ਕੋਈ ਨਾ, ਮੁੰਡੇ ਆਏ ਨੇ ਮੁੰਡੇ ਹਨਾ।
ਬੰਦਾ ਕਿੱਥੇ?
ਇੱਕ ਸੁਨੱਖੇ ਮੁੰਡੇ ਨੇ।
ਕਾਹ ਦਿੱਤੇ ਬਾਈ, ਕਾਹ ਲੈਤੇ ਆ?
ਦੋ ਦੋ
ਦੋ। ਠੀਕ ਹੈ, ਠੀਕ ਹੈ।
ਇੱਕ ਤਾਂ ਲਾਲ ਆ ਬਾਈ, ਇੱਕ ਅਜੇ ਮੈਨੂੰ ਸਾਨੂੰ ਆਫਰ ਆ ਯਾਰ, ਜਿਹੜੀ
ਠੀਕ ਹੈ ਬਾਈ।
ਓਏ ਆਇਆ।
ਜੇ ਆਪਾਂ ਕਿਉਂ ਵੀ
ਇੱਕ ਆ ਫਿਰਦੀ ਆਹੀ ਆ ਬਾਬਾ, ਆਹੀ ਆ, ਆਹ ਹੈ ਨਾ
ਚੰਗੀ ਆ ਉਹ ਫੜ ਲਓ। ਬਾਈ, ਜਿਹੜੀ ਮਰਜ਼ੀ ਫੜ ਲੈਣੀ ਹੱਥ ਦੇ ਵਿੱਚ।
ਇੱਕ ਆ ਲਾਲ ਬੱਕਰਾ।
ਆਹੀ ਕੱਢ ਦੇ ਕੱਢ ਲੈ, ਇੱਕ ਤਾਂ ਲਾਲ ਆ।
ਖੜ ਜਾ ਬਾਈ,
ਲਾਲ ਬੱਕਰਾ ਕੱਢ ਦੇ,
ਪੱਠ ਤੇਰੀ ਜੀ ਪੱਠ ਕੱਢ ਦੇ, ਜਮਾ ਕਾਰ ਖੋਲ ਕੱਢ ਦੇ।
ਖੜ ਜਾ, ਇੱਧਰ ਆ ਤੂੰ ਹੋਣਾ ਜਾ ਫਿਰ ਇੱਧਰ।
ਆਪ ਹੀ ਕੱਢ ਦੂ ਬਾਈ।
ਪਿੰਜਰਾ ਬੜਾ ਘੈਂਟ ਬਣਾਇਆ ਬਾਬਾ, ਗੋਲ
ਬਣਾਇਆ।
ਗੋਲ ਆ ਗੋਲ।
ਗੋਲ ਬਣਾਦਾ, ਪੱਕਾ ਹੀ ਲਾ ਦੇ।
ਪੂਰਾ ਸਿਰਾ
ਇਹ ਬਾਈ ਘਰੇ ਨਾ ਧੁੱਪੇ ਜਿੱਥੇ ਧੁੱਪ ਆ ਜਾਂਦੀ ਹੈ ਸਿਆਲ ਚ ਉੱਥੇ ਹੀ ਲਿਜਾਣੇ ਪੈਂਦੇ ਆ।
ਅੱਛਾ, ਹਾਂ ਹਾਂ, ਇਹ ਤਾਂ ਹੈ ਗੱਲ।
ਇਹ ਉੱਥੇ ਹੀ ਬਣ ਜਾਂਦਾ ਇਹ।
ਹੁੰਦੀ ਆ ਦੋ ਘੰਟੇ।
ਇਹ ਜਾਲੀ ਦਾ ਬਹੁਤ ਵਧੀਆ
ਪੱਠ ਕਿੱਥੇ ਆ?
ਖੜ ਜਾ ਬਾਈ, ਉਹੀ ਖੜ ਜਾ, ਖੜ ਜਾ, ਖੜ ਜਾ ਇੱਕ ਮਿੰਟ।
ਇਹਦਾ ਪੂਰਾ। ਲਓ ਬਈ, ਆਹ ਬੱਕਰੇ ਨੇ। ਬੱਕਰੇ ਕਿ ਪੱਠਾ ਲੈਤੇ ਨੇ?
ਕੱਢ ਆ ਫੜਾ
ਇੱਕ ਪੱਠ ਇੱਕ ਬੱਕਰੇ ਦਾ ਸੌਦਾ ਹੋਇਆ।
ਇੱਕ ਮਿੰਟ, ਇੱਕ ਮਿੰਟ।
ਜਾਣਾ ਦਾ ਕੀ?
ਖੜ ਜਾ, ਇੱਧਰ ਆਪਾਂ ਇੱਧਰ ਇਕੱਠੀਆਂ ਕਰ ਲੈ ਸਾਰੀਆਂ।
ਕੱਢ ਲੈਣ ਦੇ, ਕੱਢ ਲੈ ਬਾਬਾ, ਚੱਲ।
ਆਹ ਹੈ ਬਾਈ, ਦੇਖ ਲੈ ਸਾਰੀਆਂ ਚੋਂ ਭਰ।
ਕਿਹੜੀ ਆ ਪੱਠ?
ਆਹ ਹੈ। ਜੇ ਤੁਹਾਨੂੰ ਹੋਰ ਲੱਗਦੀ ਆ ਹੋਰ ਲੈ ਲਓ, ਪਰ ਆਹ ਹੈ
ਜਿਹੜੀ ਤੁਹਾਨੂੰ ਐ ਤਾਂ ਉਹੀ ਹੈ।
ਕੱਢ ਲੈ।
ਆਪਾਂ ਇਹ ਗੱਲ ਸੁਣ, ਰੱਬ ਕੋਲੇ ਜਾਨ ਦੇਣੀ ਹੈ।
ਇਹਦਾ ਹੋ ਵੀ ਕੀ ਹੈ?
ਜਿਹੜੀ ਮਰਜ਼ੀ ਕੋਈ ਹੋਰ ਕੱਢ ਲੈ, ਮੈਨੂੰ ਤਾਂ ਕੋਈ ਫਰਕ ਨਹੀਂ, ਦੱਸ। ਆਹ ਲੈ ਲੈ ਲੈ।
ਨਾ, ਆਹ ਜਿਹੜੀ ਦੂਜੇ ਨੰਬਰ ਤੇ ਆ।
ਪੱਠਾ ਤਾਂ ਇੱਕੋ ਜੀ ਨੇ।
ਦੇਖ ਲੈ ਹੁਣ ਵੀ ਤੇਰੇ ਆਫਰ ਆਏ ਯਾਰ, ਬਾਕੀ ਕੱਢੀ ਉਹ ਸੀ।
ਪੂਰੀ ਫੁੱਲ ਆਫਰ ਹੈ।
ਬਦਰੇ ਬਦਰੇ।
ਦੇਖੋ।
ਇੱਕੋ ਜੀ ਨੇ।
ਇਹਦਾ ਵੀ ਬੱਕਰਾ ਕੱਢ ਲਿਆ ਬਾਈ।
ਬੱਕਰਾ ਕੱਢ ਲਿਆ।
ਆ ਕੱਢ ਲੈ ਭਾਈ, ਜਿਹੜਾ ਕਹੀ ਜਾਂਦਾ ਮੁੰਡਾ।
ਪੱਠ।
ਉਹੀ ਗਿਆ ਜਦੋਂ।
ਉਹ ਬੱਕਰਾ ਬਾਈ।
ਬੱਕਰਾ ਕੱਢ ਲਿਆ ਸੀ ਉਹਨੇ।
ਆਹਾ।
ਹਾਂ, ਉਹਦੀ ਭੈਣ ਭਾਈ ਹੋਈ ਆ ਉਹਦਾ ਆ ਦੇਖ ਲਓ ਯਾਰ।
ਉਹੀ ਕੱਢਦੇ ਯਾਰ ਬ- ਬ- ਜਿਹੜੀ ਪਹਿਲਾਂ
ਉਹ ਤਾਂ ਹੋ ਖੜੀ ਆ ਪਹਿਲੇ ਪਾਸੇ।
ਆਹੀ ਕੱਢ ਦੇ।
ਫਿਰ ਆਹ ਕੱਢ ਦੇ ਯਾਰ, ਆਹ ਕੱਢ ਦੇ, ਆਹ ਕੱਢ ਦੇ ਜਿਹੜੀ ਆਹ ਖੜੀ ਆ।
ਬੱਕਰਾ ਪੱਠ ਹੈ।
ਆ ਕੱਢ ਦੋ, ਕੱਢ ਦੋ ਜੀ।
ਕੱਢ ਦੇ ਚੱਲ।
ਚੱਕ ਲੈ।
ਤੈਨੂੰ ਦਾ ਬਾਜ ਨਹੀਂ ਦੱਸ ਤੂੰ।
ਬਹੁਤ ਅੱਛੇ ਬਾਈ ਮੇਮਣੇ ਬਾਈ ਕੋਲੇ, ਧਨੌਲੇ ਦੀ ਮੰਡੀ ਤੇ ਆਇਆ।
ਸਾਰੀਆਂ ਦਾ ਕਰਾਈਏ।
ਲਿਜਾਣ ਵਾਲਾ ਬਣ ਤੂੰ।
ਲੋ ਬਾਈ, ਤੁਹਾਨੂੰ ਦਿਖਾਉਣਾ ਪੱਠਾਂ ਜਿਹੜੀਆਂ ਲਈਆਂ ਨੇ।
ਦੇਖੀ ਵੱਡੇ ਭਾਈ। ਤੂੰ ਤਾਂ ਬਾਜ ਨਹੀਂ ਦੇਈ ਜਾਂਦਾ ਕੰਜਰਾ।
ਉਹ ਨਹੀਂ ਬਈ, ਉਹ ਬਿੱਲ ਤੇ ਉਹ ਨਾ ਗਿਣ।
ਕਿਹੜੀ ਚੰਗੀ ਹੁਣ ਤਾਂ ਚੰਗੀਆਂ ਮੰਨਦੀਆਂ, ਇਹਦੇ ਆਫਰ ਦੇ ਦੇ।
ਨਾ ਗਿਣ। ਚੱਲ ਬਾਈ ਨਾ ਉੱਤੇ ਲਿਖਿਆ ਉਹ ਪੈਸੇ।
ਵੱਡੇ ਭਾਈ, ਹੁਣ ਚੈੱਕ ਕਰ ਲੈ, ਦੁਬਾਰਾ ਫਿਰ ਔਖਾ ਹੋ ਜੂ ਤੈਨੂੰ ਬਾਅਦ ਚ। ਚੈੱਕ ਕਰ ਲੈ ਵੀਰੇ ਬਾਅਦ ਚ।
ਪੂਰੇ ਵਧੀਆ ਬਾਈ, ਕੰਨਾਂ ਕੁੰਨਾਂ ਦੇ ਪੂਰੇ ਸਿਰੇ ਦੇ।
ਹਾਂ, ਜਦੋਂ ਲਿ- ਲਿਖਿਆਈ ਹੋ ਗਈ।
ਬੀਟਲਾ ਪੂਰਾ ਵਧੀਆ ਬੀਟਲ।
ਪੂਰਾ ਵਧੀਆ ਬਾਈ।
ਠੀਕ ਤੇ ਪਾਈ ਨਹੀਂ ਬਾਈ।
ਤੈਨੂੰ ਪਹਿਲੇ ਦੱਸਿਆ ਸੀ ਬੀਟਲ ਨੇ। ਕੰਨ ਦਾ
ਇਹ ਆ ਚੀਜ਼ਾਂ ਦੇਖ ਤੂੰ ਐ ਫੜ ਕੇ ਚਾਬੜੀ।
ਕੰਨ ਪੂਰੇ ਬਾਈ ਵਧੀਆ ਹੈ।
ਢਿੱਲੀ ਹੋਈ ਫੇਰ।
ਹਲਾ ਹੋਰ ਵੱਡੇ ਹੋਣਗੇ ਨਾ।
ਆਇਓ ਪੈਸੇ ਉੱਥੇ ਗਿਣੋਗੇ, ਇੱਥੇ ਗਿਣੋਗੇ?
ਛੋਟੇ ਆ।
ਪਹਿਲਾਂ ਗਿਣਤੀ ਕਰ ਲਓ ਬਾਈ, ਪਹਿਲਾਂ ਪੈਸਿਆਂ ਦੀ ਗਿਣਤੀ ਕਰ ਲਓ।
ਲਓ ਬਾਈ, ਬਾਰਾਂ ਹਜ਼ਾਰ ਸੱਤ ਸੌ ਦਾ ਸੌਦਾ ਹੋਇਆ।
ਸਤਾਈ ਸੌ।
ਮੰਡੀ ਜੀ, ਮੰਡੀ ਜਾ।
ਮੰਡੀ ਜਾ ਆ
ਮੰਡੀ ਮੇਰੀ ਗੱਡੀ ਖੜੀ ਆ ਗਿਆ ਮੈਂ।
ਬਾਈ।
ਕਿੱਥੇ ਜੇ ਕਰਾਉਣਾ?
ਬਾਰਾਂ ਹਜ਼ਾਰ।
ਬਾਰਾਂ ਹਜ਼ਾਰ ਸੱਤ ਸੌ। ਇੱਕ ਬੱਕਰਾ।
ਗਾਣਾ ਗਾ ਰਹੀ ਹੈ ਵਧੀਆ।
ਆਏ ਉੱਥੇ ਲਿਖਿਆ ਦੀ ਹੈ ਪਹਿਲਾਂ ਕਰਦੇ ਆ ਬਈ।
ਹੋ ਗਿਆ ਭਈਆ ਸੌਦਾ ਪੂਰਾ ਹੋਣਾ ਬਾਈ। ਵਧੀਆ ਬੱਕਰੀ ਲੈ ਗਏ, ਹੁਣ ਤੁਸੀਂ ਸਮਝੋ ਆਪ ਹੀ। ਆ ਲਓ ਬਾਈ, ਹਾਂ ਇਹਨਾਂ ਦਾ ਬਾੜਾ, ਬਾੜੇ ਵਿੱਚ ਹੈਗੇ ਨੇ ਬੱਚੇ, ਬੱਚਿਆਂ ਦੇ ਨਾਲ ਮੇਮਣੇ ਨੇ, ਪੂਰੇ ਸ਼ਰਾ ਮੇਮਣੇ ਨੇ।
ਹੈ ਲੈ ਯਾਰ ਹੀ ਮਾਤਾ।
ਸਿਰਾ ਗੱਲਬਾਤ ਆ ਬਾਈ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਹਨੇ ਕਿ ਬੱਕਰੀਆਂ ਦੀ ਕੱਲੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਨੂੰ ਲਿਖਿਆਈ ਦਿਖਾਉਣਾ ਅੱਜ ਵੀ ਕਿੱਦਾਂ ਲਿਖਿਆਈ ਹੁੰਦੀ ਹੈਗੀ, ਸਾਰੇ ਬੱਕਰੇ ਦੀ ਤੁਹਾਨੂੰ ਲਿਖਿਆਈ ਦਿਖਾ ਦਿੰਦੇ ਆ।
ਪੈਸੇ ਕਰਾਉਣਾ ਜੀ ਗੂਗਲ ਪੇ ਥੋੜੇ ਜਿਹੇ।
ਬਈ ਉਹਦਾ ਨਹੀਂ ਆਪਾਂ ਨੂੰ ਪਤਾ ਭਰਾਵਾ, ਗੂਗਲ
ਦੂਜੇ ਨੇ ਨਗਦ ਨਗਦੀ ਵਾਲੇ ਨੇ।
ਸਾਨੂੰ ਨਹੀਂ ਪਤਾ।
ਨਾਲ ਨਾਲ ਹੀ ਚੱਲਦਾ ਕੰਮ।
ਨਗਦੋ ਨਗਦੀ।
ਤੁਸੀਂ ਇੱਕ ਜਣਾ ਲਿਆਓ ਯਾਰ।
ਤੁਸੀਂ ਲੈ ਆਓ, ਐ ਕੀ ਆ।
ਮੇਰੇ ਕੋਲ ਅੱਠ ਹੋਰ ਆ। ਆ ਤੇਰੇ ਕਿਹੜੇ ਫੋਨ ਤੇ ਹੁੰਦਾ ਗੂਗਲ ਪੇ?
ਰੱਸੀ ਕਾਹਤੋਂ ਲੈ ਕੇ ਮੋਟਰਾਂ ਤੇ ਜਾਵਾਂਗੇ।